ਅੱਜ ਜਿਹੜੇ ਘੋਲ ਬਾਰੇ ਆਪਾਂ ਗੱਲ ਕਰਨ ਲੱਗੇ ਹਾਂ ਜੀ, ਇਹ ਇੱਕ ਇਹੋ ਜਿਹਾ ਘੋਲ ਹੈਗਾ ਜਿਹਦੇ ਵਿੱਚੋਂ ਸਾਰੇ ਤੱਤ ਆਪਾਂ ਨੂੰ, ਛੋਟੇ ਤੱਤ ਤੇ ਕਾਫੀ ਸਾਰੀਆਂ ਬਿਮਾਰੀਆਂ ਤੋਂ ਬਚਾਉਣ ਲਈ ਜਿਹੜੀਆਂ ਇਹਦੇ ਵਿੱਚੋਂ ਆਪਾਂ ਨੂੰ ਤੱਤ ਮਿਲਣੇ ਨੇਗੇ। ਤੇ ਇਹਦੇ ਵਿੱਚ ਆਪਾਂ ਕੀ ਕੀ ਪਾਉਣਾ, ਕਿਵੇਂ ਬਣਾਉਣਾ। ਸਭ ਤੋਂ ਪਹਿਲਾਂ ਜਿਹੜਾ ਇਹ ਤੁਸੀਂ ਦੇਖ ਰਹੇ ਹੋ, ਇਹ ਵੇਸਟ ਡੀਕੰਪੋਜ਼ਰ ਆਪਾਂ ਦੋ ਸੌ ਲੀਟਰ ਪਾਣੀ ਲੈ ਕੇ ਉਹ ਪਾਇਆ ਜੀ, ਤੇ ਇਹਦੇ ਨਾਲ ਹੀ ਆਪਾਂ ਜਿਹੜਾ ਦੋ ਕਿਲੋ ਗੁੜ ਪਾ ਦੇਣਾ ਗਾ ਦੋ ਸੌ ਲੀਟਰ ਪਾਣੀ ਦੇ ਵਿੱਚ। ਇਹ ਚੀਜ਼ ਪਾਉਣ ਤੋਂ ਬਾਅਦ ਜਿਹੜਾ ਆਪਾਂ ਨੂੰ ਇਹ ਜਿਹੜਾ ਘੋਲ ਹੈਗਾ, ਇਹ ਆਪਣੇ ਸਬਜ਼ੀਆਂ ਦੇ ਉੱਪਰ ਤੇ ਜਿਹੜੇ ਫਲਾਂ ਵਾਲੇ ਪੌਦੇ ਆ ਇਹਨਾਂ ਦੇ ਉੱਪਰ ਆਪਾਂ ਇਹਨੂੰ ਵਰਤ ਸਕਦੇ ਹੈਗੇ। ਵੇਸਟ ਡੀਕੰਪੋਜ਼ਰ ਨੇ ਕੀ ਕਰਨਾ ਕਿ ਜਿਹੜੀਆਂ ਚੀਜ਼ਾਂ ਆਪਾਂ ਕੁੱਟ ਕੇ ਇਹਦੇ ਵਿੱਚ ਪਾਉਣੀਆਂ ਨੇਗੀਆਂ, ਉਹਨਾਂ ਨੂੰ ਜਿਹੜਾ ਗਾਲਣ ਦੇ ਵਿੱਚ ਮਦਦ ਕਰਨੀ ਹੈਗੀ, ਤੇ ਇੱਕ ਇਹੋ ਜਿਹੀ ਕਿਰਿਆ ਜਿਹੜੀ ਪਾਣੀ ਦੇ ਵਿੱਚ ਚਲਾਉਣੀ ਹੈ ਜਿਹਦੇ ਨਾਲ ਸਾਰਾ ਗਲ ਸੜ ਕੇ ਪਾਣੀ ਦੇ ਵਿੱਚ ਉਹਨਾਂ ਦਾ ਤੱਤ ਨਿਕਲ ਕੇ ਆ ਜਾਣ। ਤੇ ਇਹਦੇ ਵਿੱਚ ਆਪਾਂ ਪਾਉਣਾ ਕੀ ਕੀ ਹੈ, ਇਸ ਤਰ੍ਹਾਂ ਜਿਹੜਾ ਕੁੱਟਣਾ ਗਾ ਆਪਾਂ ਇਹਨੂੰ ਜ਼ਿਆਦਾ ਬਰੀਕ ਕੁੱਟਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਮੋਟਾ ਮੋਟਾ ਇਹਨੂੰ ਆਪਾਂ ਕੁੱਟ ਲੈਣਾ ਗਾ। ਤੇ ਉਹਦੇ ਵਿੱਚ ਆਪਾਂ ਪੰਜ ਕਿਲੋ ਗੇਰੂ ਪਾਉਣਾ ਜੀ, ਤਿੰਨ ਸੌ ਗ੍ਰਾਮ ਜਿਹੜਾ ਆਪਾਂ ਨੀਲਾ ਥੋਥਾ, ਹਰਾ ਕਸ਼ਿਸ਼ ਇੱਕ ਕਿਲੋ ਜਿਹਦੇ 'ਚੋਂ ਆਪਾਂ ਨੂੰ ਲੋਹਾ ਮਿਲਦਾ ਗਾ, ਤੇ ਸੇਂਧਾ ਨਮਕ ਜਿਹੜਾ ਪੰਜ ਸੌ ਗ੍ਰਾਮ, ਇਹਦੇ 'ਚੋਂ ਆਪਾਂ ਨੂੰ ਫਾਸਫੋਰਸ, ਮੈਗਨੀਸ਼ੀਅਮ ਤੇ ਹੋਰ ਛੋਟੇ ਤੱਤ ਜਿਹੜੇ ਜਿੰਕ ਵਗੈਰਾ 'ਚੋਂ ਮਿਲਦੇ ਨੇ, ਜਿਹੜੇ ਕਿ ਫਲ ਪੱਕਣ ਦੇ ਵਿੱਚ ਆਪਣੀ ਮਦਦ ਕਰਦੇ ਨੇਗੇ। ਇਸ ਤੋਂ ਇਲਾਵਾ ਇੱਕ ਕਿਲੋ ਆਪਾਂ ਜਿਹੜਾ ਕਲੀ ਚੂਨਾ ਹੁੰਦਾ ਉਹ ਲੈਣਾ ਜੀ, ਉਹਦੇ 'ਚੋਂ ਆਪਾਂ ਨੂੰ ਕੈਲਸ਼ੀਅਮ ਮਿਲਦਾ ਗਾ ਤੇ ਉਹ ਪਾਉਣਾ ਗਾ ਆਪਾਂ। ਤੇ ਨਾਲ ਹੀ ਆਪਾਂ ਜਿਹੜਾ ਤਿਰਕੁਟਾ ਜਿਹਦੇ ਵਿੱਚ ਮਗਾਂ, ਸੁੰਢ, ਕਾਲੀ ਮਿਰਚ, ਇਹ ਗਲੂਕੋਜ਼, ਵਿਟਾਮਿਨ ਤੇ ਆਇਰਨ ਵਗੈਰਾ ਦੀ ਘਾਟ ਪੂਰੀ ਕਰਦਾ, ਜਿਹੜੀ ਕਿ ਆਪਾਂ ਨੂੰ ਬੇਲਾਂ ਤੇ ਆਪਣੇ ਫਲਾਂ ਵਾਲੇ ਪੌਦਿਆਂ ਦੇ ਉੱਪਰ ਜਿਹੜਾ ਫਲ ਭਰਪੂਰ ਮਾਤਰਾ ਵਿੱਚ ਆਉਣ 'ਚ ਮਦਦ ਕਰਦਾ ਜੀ। ਇਸ ਤੋਂ ਇਲਾਵਾ ਆਪਾਂ ਸੁਹਾਗਾ ਸੌ ਗ੍ਰਾਮ ਲੈਣਾ ਜੀ, ਤਿਰਫਲਾ ਲੈਣਾ ਗਾ ਆਪਾਂ ਜਿਹਦੇ 'ਚ ਆਪਣੇ ਔਲੇ, ਬਹੇੜੇ ਤੇ ਹਰੜਾਂ ਹੁੰਦੀਆਂ ਗੀਆਂ, ਤੇ ਨਾਲ ਹੀ ਆਪਾਂ ਸੌ ਗ੍ਰਾਮ ਜਿਹੜਾ ਗੰਧਕ ਲੈ ਲੈਣਾ ਗਾ। ਗੰਧਕ ਵੀ ਕੁੱਟ ਕੇ ਆਪਾਂ ਤੇ ਉਹ ਜਿਹੜਾ ਆਪਾਂ ਆਪਣੇ ਪਾਣੀ ਜਿਹੜਾ ਆਪਾਂ ਵੇਸਟ ਡੀਕੰਪੋਜ਼ਰ ਵਾਲਾ ਬਣਾਇਆ ਗਾ ਉਹਦੇ ਵਿੱਚ ਪਾ ਦੇਣਾ ਜੀ। ਪੰਜ ਕਿਲੋ ਸਰ੍ਹੋਂ ਦੀ ਖਲ ਤੇ ਪੰਜ ਕਿਲੋ ਆਪਾਂ ਜਿਹੜਾ ਨਿੰਮ ਦੀ ਖਲ ਤੇ ਪੰਜ ਕਿਲੋ ਜਿਹੜੀ ਆਪਾਂ ਸਵਾਹ ਇਹ ਲੈਣੀ ਹੈਗੀਆਂ। ਜਿਹੜਾ ਸਰ੍ਹੋਂ ਦੀ ਖਲ ਦੇ ਵਿੱਚੋਂ ਆਪਾਂ ਨੂੰ ਨਾਈਟ੍ਰੋਜਨ ਮਿਲਦਾ, ਨਿੰਮ ਜਿਹੜੀ ਜੇ ਨਹੀਂ ਆਪਣੇ ਕੋਲ ਖਲ ਹੈਗੀ ਤਾਂ ਆਪਾਂ ਜਿਹੜੀਆਂ ਨਿੰਮ ਦੀਆਂ ਨਮੂਲੀਆਂ ਕੁੱਟੀਆਂ ਹੋਈਆਂ ਉਹ ਵੀ ਉਹਦੇ ਵਿੱਚ ਪਾ ਸਕਦੇ ਹੈਗੇ। ਤੇ ਇਸ ਤੋਂ ਇਲਾਵਾ ਜਿਹੜੀ ਸਵਾਹ ਗੀ ਉਹ ਵੀ ਆਪਾਂ ਨੂੰ ਪੰਜ ਕਿਲੋ ਜਿਹੜਾ ਇਹਦੇ ਵਿੱਚ ਆਪਾਂ ਪਾਉਣੀ ਹੈਗੀ। ਇਸ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮੋਟੇ ਕੁੱਟਣ ਤੋਂ ਬਾਅਦ ਆਪਾਂ ਜਿਹੜਾ ਵੇਸਟ ਡੀਕੰਪੋਜ਼ਰ ਵਾਲਾ ਪਾਣੀ ਤਿਆਰ ਕੀਤਾ ਗਾ ਉਹਦੇ ਵਿੱਚ ਇਹਨੂੰ ਪਾ ਦੇਣਾ ਜੀ ਆਪਾਂ। ਇਹਦੇ 'ਚ ਆਪਾਂ ਨੂੰ ਜਿਹੜੇ ਸਾਰੇ ਛੋਟੇ ਤੱਤ ਹੈਗੇ ਉਹ ਪਾਣੀ ਦੇ ਵਿੱਚ ਜਿਹੜਾ ਆਪਣੇ ਇਹ ਮੰਨ ਲਓ ਵੀ ਪੰਤਾਲੀ ਤੋਂ ਲੈ ਕੇ ਪੰਜਾਹ ਦਿਨਾਂ ਦੇ ਵਿੱਚ ਆ ਜਾਣੇ ਨੇ। ਦੇਖੋ ਆਪਾਂ ਖਲ ਮਿਲਾ ਰਹੇ ਹਾਂ ਇਹਦੇ ਵਿੱਚ, ਖਲ ਦੇ ਵਿੱਚੋਂ ਜਿਹੜੀ ਗਰੋਥ ਪ੍ਰਮੋਟਰ ਦੇ ਤੌਰ 'ਤੇ ਵੀ ਕੰਮ ਕਰਦੀ ਆ, ਕਾਫੀ ਸਾਰੀਆਂ ਕੀਟਾਂ ਨੂੰ ਵੀ ਦੂਰ ਰੱਖਦੀ ਹੈ ਤੇ ਨਾਲ ਹੀ ਆਪਣਾ ਜਿਹੜਾ ਪੌਦੇ ਨੂੰ ਤਾਕਤ ਵੀ ਦਿੰਦੀ ਹੈ ਜੀ। ਤੇ ਇਸ ਤਰ੍ਹਾਂ ਇਹ ਕਲੀ ਚੂਨਾ ਹੋ ਗਿਆ, ਸਵਾਹ ਹੋ ਗਈ, ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਰਲਾਉਂਦੇ ਰਹਿਣਾ ਗਾ, ਇੱਕ ਇੱਕ ਕਰਕੇ ਆਪਾਂ ਪਾ ਦੇਣੀਆਂ ਹੈਗੀਆਂ ਇਹ। ਅਤੇ ਇਹ ਪਾਉਣ ਤੋਂ ਬਾਅਦ ਜਿਹੜਾ ਆਪਾਂ ਸਵਾਹ ਜਿਹੜੀ ਪਾਉਣ ਵੇਲੇ ਇੱਕ ਚੀਜ਼ ਆਪਾਂ ਧਿਆਨ 'ਚ ਰੱਖਣੀ ਹੈ ਕਿ ਆਪਾਂ ਛਾਣ ਕੇ ਪਾ ਦਈਏ, ਤਾਂ ਜੋ ਜ਼ਿਆਦਾ ਮੋਟੀਆਂ ਜਿਹੜੀਆਂ ਉਹਦੇ ਵਿੱਚ ਡਲੀਆਂ ਵਗੈਰਾ ਹੈਗੀਆਂ ਉਹ ਵਿੱਚ ਨਾ ਜਾਣ। ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਜਿਹੜਾ ਢੋਲੀ ਦੇ ਵਿੱਚ ਪਾਣੀ ਹੈਗਾ ਉਹਨੂੰ ਆਪਾਂ ਹਿਲਾ ਦੇਣਾ ਗਾ। ਅਤੇ ਹਿਲਾਉਣ ਤੋਂ ਬਾਅਦ ਜਿਹੜਾ ਆਪਣਾ ਕਿਸੇ ਢੱਕਣ ਦੀ ਮਦਦ ਦੇ ਨਾਲ ਉਹਨੂੰ ਢੱਕ ਦੇਣਾ ਗਾ। ਅਤੇ ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਧਿਆਨ ਵਿੱਚ ਰੱਖਣੀ ਹੈ ਕਿ ਜਿਹੜਾ ਢੱਕਣ ਤੋਂ ਬਾਅਦ ਆਪਾਂ ਇਹਨੂੰ ਦੋ ਤਿੰਨ ਦਿਨਾਂ ਬਾਅਦ ਹਿਲਾਉਂਦੇ ਰਹਿਣਾ ਗਾ। ਅਤੇ ਇਸ ਤਰ੍ਹਾਂ ਪੰਜ ਛੇ ਦਿਨ ਜਦੋਂ ਪੰਜ ਛੇ ਵਾਰੀ ਆਪਾਂ ਇਹਨੂੰ ਅੱਠ ਦਸ ਦਿਨਾਂ ਦੇ ਵਿੱਚ ਹਿਲਾਇਆ ਅਤੇ ਉਦੋਂ ਬਾਅਦ ਇਹ ਤਿਆਰ ਹੋਣਾ ਸ਼ੁਰੂ ਹੋ ਜਾਣਾ ਗਾ। ਇਸ ਤਰ੍ਹਾਂ ਦਾ ਜਿਹੜਾ ਇਹ ਰੰਗ ਬਣ ਜਾਣਾ ਅਤੇ ਇਹਦੇ 'ਚੋਂ ਬਹੁਤ ਹੀ ਵਧੀਆ ਜਿਹੜੀ ਸੁਗੰਧ ਵੀ ਆਉਂਦੀ ਹੈਗੀ। ਅਤੇ ਇਹਨੂੰ ਆਪਾਂ ਦੋ ਤੋਂ ਤਿੰਨ ਲੀਟਰ ਪ੍ਰਤੀ ਢੋਲੀ ਜਿਹੜਾ ਇਹਦੀ ਵਰਤੋਂ ਕਰ ਸਕਦੇ ਹੈਗੇ। ਛੋਟੇ ਬੂਟਿਆਂ 'ਤੇ ਇੱਕ ਲੀਟਰ, ਵੱਡੇ ਬੂਟਿਆਂ 'ਤੇ ਦੋ ਜਾਂ ਤਿੰਨ ਲੀਟਰ। ਅਤੇ ਵੀਡੀਓ ਤੁਹਾਡੇ ਕੰਮ ਦੀ ਹੋਊਗੀ ਇਹੀ।